ਫਰੀਦਾ ਤੇਰੀ ਝੋਪੜੀ ਗਲ ਘਟਣ ਕੇ ਪਾਸ, ਕਰਨਗੇ ਸੋ ਭਰਨਗੇ, ਤੂੰ ਕਿਉਂ ਭੈ ਉਦਾਸ। ਬਈ ਕਰਨੀ ਭਰਨੀ ਐਵੇਂ ਤਾਂ ਨਹੀਂ ਕਹਿੰਦੇ। ਇੱਥੇ ਆ ਦੇਖੋ, ਵਿਚਾਰੇ ਦੀਆਂ ਲੱਤਾਂ ਬੰਨ੍ਹ ਕੇ ਕੋਈ ਘੜੀਸ ਕੇ ਸੱਟ ਕੇ ਗਿਆ ਵਾ। ਅਸੀਂ ਮੈਂ ਸਵੇਰੇ ਸੈਰ ਕਰਨ ਆਇਆ ਸੀ ਤਖਤੂਪੁਰਾ ਸਾਹਿਬ ਨਹੀਂ, ਤੇ ਆਹ ਦੇਖ ਲਓ ਬਾਈ, ਇਹੋ ਜਿਹੇ ਪਾਪੀ ਲੋਕ ਆ, ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੀ ਆਪਾਂ ਕਰਨੀ ਆ ਤੇ ਉਹ ਭਰਨੀ ਪੈਣੀ ਆ। ਕਰਨੀ ਭਰਨੀ ਦਾ ਮਤਲਬ ਹੀ ਨਹੀਂ ਪਤਾ ਵੀ ਕਰਨੀ ਕੀ ਹੁੰਦੀ ਆ, ਭਰਨੀ ਕੀ ਹੁੰਦੀ ਆ ਨਾ। ਹੁਣ ਇਹਨੂੰ ਆਪਾਂ ਗੰਢ ਗੁੰਢ ਖੋਲ ਕੇ ਉੱਥੇ ਲੈ ਕੇ ਚੱਲ ਗਏ, ਹੁਣ ਅਸੀਂ ਚੱਕਣਾ ਚੱਕ ਕੇ ਹਨਾ।
ਐਂ ਕਰੇ ਬਾਹਣ ਵਿੱਚ ਦੀ ਬਾਹਣ ਵਿੱਚ ਲੈ ਜਾ।
ਨਹੀਂ ਨਹੀਂ, ਆਪਾਂ ਚੱਕਦੇ ਆ, ਉੱਧਰ ਨੱਪਦੇ ਆ ਆਪਾਂ। ਤੇ ਬਾਈ ਯਾਰ ਆਹ ਦੇਖੋ, ਇਹੋ ਜਿਹੇ ਵੀ ਲੋਕ ਪਏ, ਦੱਸ ਕਿੱਡੀ ਗੱਲ ਆ। ਹੈਂ, ਭਾਰਾ ਹੀ ਹੈਵੀ ਬਹੁਤ ਹੋਇਆ ਪਿਆ ਤਾਂ
ਦੇਖ ਲਿਆ।
ਚੱਕ ਲਿਆਉਣੇ ਆਪਾਂ, ਉੱਥੇ ਨੱਪ ਦਿੰਨੇ ਆ। ਵੀ ਦੱਸ ਯਾਰ ਕਿੱਡੀ ਗੱਲ ਆ, ਐ ਲੱਤਾਂ ਬੰਨ ਕੇ ਘੜੀਸ ਕੇ ਆਵੇ, ਘੜੀਸਿਆ ਵਾ ਥੱਲੇ ਦਿਖਾ ਬਾਈ, ਆਹ ਵੀ ਇੱਥੋਂ ਘੜੀਸਿਆ ਵਾ, ਵਾਲ ਪੱਟੇ ਪਏ ਆ ਤੇ ਘੜੀਸਿਆ ਵਾ।
ਹੋਰ ਯਾਰ ਯਾਰ
ਤੇ ਅਸੀਂ ਮੈਂ ਸਵੇਰੇ ਸੈਰ ਕਰਨ ਆਈ, ਮੈਂ ਕਿਹਾ ਲਾ ਲੈ ਚੱਲ ਨੱਪ ਕੇ ਜੇ ਯਾਰ। ਹੈਂ, ਵੀ ਆਹ ਲੱਤਾਂ ਬੰਨਣ ਦਾ ਹੀ ਕੰਮ ਆ, ਦੇਖ ਲਓ ਲੈ, ਆਹ ਲੱਤਾਂ ਬੰਨੀਆਂ ਪਈਆਂ। ਇਹ ਸਮਝ ਨਹੀਂ ਆਉਂਦੀ ਵੀ ਲੱਤਾਂ ਬੰਨ ਕੇ ਕੀ ਮਿਲਿਆ ਤੁਹਾਨੂੰ। ਕਰਨੀ ਭਰਨੀ ਦਾ ਪਤਾ ਨਹੀਂ, ਜਿਹੜੀ ਕਰਨੀ ਉਹ ਭਰਨੀ ਪੈਂਦੀ ਆ। ਲੈ ਲਿਆ ਪੱਟਾ ਓਏ, ਆ ਪੱਟਦੇ ਆ ਯਾਰ ਇੱਥੇ। ਦੱਸ ਵੀ ਕੌਣ ਪਾਪੀ ਲੋਕ ਇਹੋ ਜਿਹੇ ਵੀ ਦੁਨੀਆ ਤੇ ਪਏ ਆ, ਸ਼ਰਮ ਕਰੋ ਮਾੜੀ ਮੋਟੀ ਯਾਰ ਤੁਸੀਂ, ਕਿੱਡੀ ਗੱਲ ਆ।
ਮਾੜੀ ਗੱਲ ਆ ਯਾਰ, ਤੇਰਾ ਦਰਵੇਸ਼।
ਹੈਂ, ਉਹ ਠੀਕ ਆ, ਕੋਈ ਗਲਤੀ ਆ ਤਾਂ ਘੜੀਸ ਕੇ ਘੜੀਸਿਆ ਵਾ, ਆ ਰੱਸੀ ਪਾ ਕੇ ਮਗਰ ਘੜੀਸਿਆ ਵਾ, ਘੜੀਸ ਕੇ ਮਾਰ ਕੇ ਸੱਟ ਗਿਆ, ਪੂਰਾ ਘੜੀਸਿਆ ਪਹਿਲਾਂ ਇਹਨੂੰ, ਪੂਰਾ ਤੜਫਾ ਤੜਫਾ ਕੇ ਮਾਰਿਆ ਵਾ।
ਹੋਰ
ਦੱਸ ਕੀ ਮਿਲੂਗਾ। ਲੈ ਮੈਂ ਲਾਵਾਂ
ਟਲੇ ਇੱਥੋਂ।
ਡਲੇ, ਇੱਧਰ ਇੱਧਰੋਂ ਪੱਟ ਲੈਨੇ ਆ। ਆ ਗੰਢ ਗੁੰਡ ਖੋਲ ਕੇ ਆਪਾਂ ਨੱਪ ਦਿੰਨੇ ਆ ਵਿੱਚ, ਲੱਤਾਂ ਖੋਲ ਦਈਏ ਹਨਾ।
ਆਹੋ, ਲੱਤਾਂ ਖੋਲ ਦਿੰਨੇ ਇਹਦੀਆਂ। ਹੋਰ ਯਾਰ ਖੋਲ।
ਕੱਪੜਾ ਹੈ ਨਹੀਂ,
ਆ ਸ਼ਰਟ ਪਵਾ ਦਿਆਂਗੇ, ਸ਼ਰਟ ਸ਼ਰਟ ਲਾ ਕੇ ਪਾ ਦਿਆਂਗੇ ਤੇਰੀ।
ਸ਼ਰਟ ਵੀ ਕੋਈ ਪਾ ਦੇ।
ਉਹ ਕੱਪੜਾ ਹੈ ਨਹੀਂ।
ਓਏ ਆ ਸ਼ਰਟ ਦੀ ਪਾ ਪਰੇ ਉੱਤੇ ਯਾਰ, ਇਹ ਕੀ ਕਰਨੀ ਆ ਆਹ
ਕਿਹੜੀ
ਹਾਂ ਹਾਂ, ਪੂਰਾ ਵਿਆਹ ਜਾਣਾ ਹੁਣ।
ਜਿਹੜੀ ਪਾਈ ਪਿਆ ਆ, ਤੂੰ ਕਿਹੜਾ ਵਿਆਹ ਜਾਣਾ?
ਸ਼ਰਟ? ਹਾਂ ਯਾਰ, ਕੱਪੜਾ ਤਾਂ ਹੈ ਨਹੀਂ ਵੈਸੇ, ਚੱਲ ਦੇਨੇ ਆ, ਪਾਦਾ ਫਿਰ।
ਰਾਤ ਰਾਤ ਵਾਲਿਆਂ ਵਾਂਗੂ ਪਾਈ ਪਿਆ ਤੂੰ ਤਾਂ। ਪਾ ਦੇ ਲਾ ਕੇ ਪਰੇ ਉੱਤੇ ਪਾ ਦੇ ਵਿਚਾਰੇ ਦੇ। ਹੋਰ
ਚੱਲ ਚਲੋ ਕੋਈ ਨਹੀਂ ਯਾਰ, ਹਾਂ ਸਹੀ ਗੱਲ ਹੈ ਵੀ ਤੇਰੀ, ਕੱਪੜਾ ਹੈ ਨਹੀਂ ਆਪਣੇ ਕੋਲ, ਸ਼ਰਟ ਹੀ ਪਾ ਦਿੰਨੇ ਆਪਾਂ।
ਪਾ ਦੇ ਆਹ ਕੋਈ ਨੀ।
ਵਿਚਾਰਾ, ਓਹੋ ਬਾਹਲੀ ਮੰਦੀ ਹਾਲਤ ਕੀਤੀ ਵੀ ਆ ਕਿ ਨਹੀਂ।
ਹੋਰ ਯਾਰ ਲੈ
ਸ਼ਰਟ ਹੀ ਪਾ ਦਿੰਨੇ ਆ ਕਹਿੰਦਾ ਬਾਈ, ਕਹਿੰਦਾ ਚਲ ਕੋਈ ਓਨੀ ਆ,
ਪਾ ਦੇ ਪਾ ਦੇ ਕੋਈ
ਹੋਰ ਇਹਦੇ ਕਰਮਾਂ ਚ ਸੀਗੀ ਬਈ।
ਇਹਦੇ ਕਰਮਾਂ 'ਚ ਸੀਗੀ ਸ਼ਰਟ।
ਕਰਨਾ ਸਹੀ ਗੱਲ ਆ।
ਹੋ ਗਿਆ ਹੁਟੋਆ ਪੱਕਾ ਥਾਂ ਥੋੜਾ ਜਿਹਾ, ਇੱਟਾਂ ਰੋੜੇ ਵੱਧ।
ਇੱਟਾਂ ਰੋੜੇ ਆ।
ਸ਼ਰਟ ਕੱਪੜਾ ਹੈ ਨਹੀਂ ਸੀ ਆਪਣੇ ਕੋਲੇ ਬਾਈ, ਸ਼ਰਟ ਹੀ ਪਾ ਦਿੰਨੇ ਉੱਤੇ। ਕਰਨ ਵਾਲਿਆਂ ਨੇ ਜਿਹੜੇ ਕਰਤੀ ਕਰਨਗੇ, ਭਰਨਗੇ, ਆਪਣੇ ਵੱਲੋਂ ਆਪਾਂ ਆਪਦਾ ਹਨਾ।
ਪਾ ਸ਼ਰਟ ਹੁਣ ਉੱਤੇ ਚੱਲ ਪਾ ਦੇ ਲੋਡ ਕਰਕੇ ਓਏ,
ਲੈ ਫੜ ਸ਼ਰਟ, ਸ਼ਰਟ ਪਾ ਦਿੰਨੇ ਆ, ਕੋਈ ਗੱਲ ਹੀ ਕੋਈ।
ਬਟਨ ਬੁਟਨ ਲਾ ਦੇ ਆ।
ਲੈ ਫੜ,
ਚੱਕ ਵੀ ਭਗਤਾ, ਲੈ ਜਾ ਡੱਬੂ ਵਾਲੀ ਕੋਟ।
ਚਲੋ ਵਾਹਿਗੁਰੂ ਕਿਰਪਾ ਕਰੇ। ਕੀ ਕਹੋਗੇ ਬਈ ਇਹਨਾਂ ਬਾਰੇ ਤੁਸੀਂ? ਪਾਓ ਲਾਹਨਤ ਇਹਨਾਂ ਨੂੰ। ਤੰਗ ਇੰਨਾ ਇੰਨਾ ਥੋੜੀ ਤੜਫਾ ਕੇ ਮਾਰਨਾ ਹੁੰਦਾ, ਘੜੀਸ ਘੜੀਸ ਕੇ ਮਾਰਿਆ ਵਾ।
ਪਾ ਦੇ ਮਿੱਟੀ ਮਿੱਟੀ ਪਾ ਇੱਥੇ, ਮਿੱਟੀ ਪਾ।
ਹੂੰ, ਲੈ ਪਾ ਦਿੰਨੇ ਮਿੱਟੀ ਤਾਂ।
ਵਾਹ ਬਈ।
ਵਾਹਿਗੁਰੂ ਮਿਹਰ ਕਰੇ।
ਵਾਸਾ ਹੋਵੇ। ਕਹਿ ਸਾਰੇ ਦਿੰਦੇ ਪਰਮਾਤਮਾ ਦਿੰਦਾ।
ਕਹਿ ਕਰ ਸਾਰੇ ਦਿੰਦੇ ਰੱਬ ਨੂੰ ਮੰਨਦੇ ਆ, ਗੁਰੂ ਘਰ ਜਾਂਦੇ ਆ, ਗੁਰੂ ਘਰ ਕਿਤੇ ਜਾਓ ਯਾਰ ਦੁਨੀਆ ਤੇ, ਪਰ ਆਹ ਆਹ ਗੱਲਾਂ ਦਾ ਪਤਾ ਹੀ ਨਹੀਂ ਕਿਸੇ ਨੂੰ ਬਾਈ।
ਕਹਿ ਸਾਰੇ ਦਿੰਦੇ, ਰੱਬ ਦਿੰਦਾ। ਜਦੋਂ ਮੇਰੇ ਸਾਲੇ ਪਾਪ ਕਰਦੇ ਉਦੋਂ ਰੱਬ ਦੇ ਪੱਟੀ ਬੰਨਿਆ ਹੁੰਦੇ ਆ।
ਹੂੰ ਹਾਂ ਆਹ ਉਹ ਕਹਿੰਦੇ ਰੱਬ ਦੇਖਦਾ, ਜਦੋਂ ਆਹ ਚੀਜ਼ਾਂ ਕਰਦੇ ਉਹ ਪੱਟੀ ਬੰਨ ਦਿੰਦੇ ਰੱਬ ਦੇ। ਠੀਕ ਆ ਦੋਸਤੋ, ਆਪਾਂ ਇੱਕ ਦਿਖਾਇਆ ਵੀ ਜਿਹੜੇ ਬੰਦੇ ਇਹੋ ਜਿਹਾ ਪਾਪ ਕਰਦੇ ਬਾਈ ਨਾ ਕਰੋ, ਪ੍ਰਮਾਤਮਾ ਤਾਂ ਉੱਥੇ ਹਰ ਥਾਂ। ਤੁਸੀਂ ਹਨੇਰੇ ਸਵੇਰੇ ਸੱਟ ਕੇ ਗਏ ਹੋਵੋਗੇ ਬੰਨ ਕੇ, ਤੇ ਰੱਬ ਤੋਂ ਤਾਂ ਨਹੀਂ ਲੁਕਿਆ, ਉਹਨੇ ਤਾਂ ਸਾਰਾ ਕੁਝ ਦੇਖ ਹੀ ਲਿਆ ਬਾਈ। ਉਹਦਾ ਕੈਮਰਾ ਤਾਂ ਚੱਲੀ ਜਾਂਦਾ, ਉਹਦੇ ਕੈਮਰੇ ਨੇ ਜਿਹੜਾ ਕੈਚ ਕਰ ਲਿਆ ਤੇ ਉਹ ਵੀ ਤੁਹਾਨੂੰ ਮਿਲਣਾ ਮੁੜ ਕੇ, ਭਰਨੀ ਪੈਣੀ ਹੈ। ਚੱਲ ਵਾਹਿਗੁਰੂ ਇਹਦੀ ਆਤਮਾ ਨੂੰ ਸ਼ਾਂਤੀ ਦੇਵੇ। ਠੀਕ ਆ ਦੋਸਤੋ, ਧੰਨਵਾਦ ਆ ਵੀਰ ਕਰਮਜੀਤ ਦਾ ਵੀ, ਲਾਲਾ ਇਹ ਨਾਲ ਆਏ ਵਿਚਾਰੇ, ਇਹਨਾਂ ਨੇ ਨਾਲ ਹੈਲਪ ਕੀਤੀ ਦਰਵੇਸ਼ ਨੂੰ। ਹਾਂ, ਕਿਰਪਾ ਕਰੇ।
ਉਹੀ ਵੀ ਲੈ ਜੀ ਨਾਲ।